ਦੱਸ ਨੀ ਹਵਾਏ ਕੋਈ ਦੇ ਨੀ ਸੁਨੇਹਾ ਮੈਨੂੰ, kidhar gaya mera lal ni, kidhar gaya mera lal ni। ਦੱਸ ਨੀ ਹਵਾਏ ਕੋਈ ਦੇ ਨੀ ਸੁਨੇਹਾ ਮੈਨੂੰ, kidhar gaya mera lal ni, kidhar gaya mera lal ni। ਦੇਵਾਂ ਕੀ ਜਵਾਬ ਮੈਨੂੰ, ਪੁੱਛਦੇ ਨੇ ਲਾਲ ਦੋਵੇਂ, ਘੜੀ ਮੁੜੀ ਕਰਦੇ ਸਵਾਲ ਨੀ। kidhar gaya mera lal ni, kidhar gaya mera lal ni। ਝਿੜਕਾ ਨਾ ਮਾਰ ਸਕਾਂ, ਚੁੱਪ ਵੀ ਕਰਾਵਾ ਨਾ, ਲਾਰੇ ਲਾ ਕੇ ਵਕਤ ਗੁਜ਼ਾਰਦੀ। ਜਿੱਦ ਕਰਦੇ ਨੇ ਦੋਵੇਂ, ਆਖਦੇ ਨੇ ਬਾਰ ਬਾਰ, ਗੱਲ ਕਰ ਅਜੀਤ ਤੇ ਜੁਝਾਰ ਦੀ। ਮਿਲਾਂਗੇ ਜ਼ਰੂਰ ਅਸੀਂ, ਝੂਠੀ ਮੁੱਠੀ ਹੌਸਲਾ ਦੇ, ਗੱਲੀ ਬਾਤੀ ਰਹੀ ਹਾਂ ਮੈਂ ਟਾਲ ਨੀ। ਘੜੀ ਮੁੜੀ ਕਰਦੇ ਸਵਾਲ ਨੀ, ਘੜੀ ਮੁੜੀ ਕਰਦੇ ਸਵਾਲ ਨੀ। ਸਰਸਾ ਤੋਂ ਵੱਖ ਹੋ ਕੇ ਰਹੇ ਨੇ ਉਡੀਕਦੇ, ਵੱਡੇ ਵੀਰ ਆਪੇ ਲੱਭ ਲੈਣਗੇ। ਆਉਣਗੇ ਜ਼ਰੂਰ ਸਾਨੂੰ, ਕਰਦੇ ਪਿਆਰ ਬੜਾ, ਸਾਡੇ ਤੋਂ ਬਿਨਾਂ ਉਹ ਕਤ ਰਹਿਣਗੇ, ਸਾਡੇ ਤੋਂ ਬਿਨਾਂ ਉਹ ਕਤ ਰਹਿਣਗੇ।
ਦੂਰ ਦੂਰ ਤੱਕ ਰਹੇ, ਪਿੱਛੇ ਮੁੜ ਵੇਖਦੇ ਸੀ। ਤੁਰੇ ਆਉਂਦੇ ਦੋਵੇਂ ਮੇਰੇ ਲਾਲ ਨੀ। ਥੱਕੇ ਹਾਰੇ ਸੋ ਗਏ ਦੋਵੇਂ ਲਾਲ ਨੀ। ਮਨ ਵਿੱਚ ਆਸ ਲਾ ਕੇ ਕੱਲ੍ਹ ਤੱਕ ਸਾਰੇ ਮਿਲ ਜਾਣਗੇ। ਆਖਦੇ ਸੀ ਮਿਲਾਂਗੇ ਸਵੇਰੇ ਜਦ ਸਾਰਿਆਂ ਨੂੰ, ਰੁੱਸ ਰੁੱਸ ਸਭ ਨੂੰ ਸਤਾਵਾਂਗੇ। ਇਹ ਕੀ ਭਲਾ ਗੱਲ ਹੋਈ, ਭੁੱਲ ਗਏ ਓ ਛੋਟਿਆਂ ਨੂੰ। ਬੋਲਣਾ ਨਹੀਂ ਅਸੀਂ ਕਿਸੇ ਨਾਲ ਨੀ। kidhar gaya mera lal ni, kidhar gaya mera lal ni। ਇਹ ਕੀ ਭਲਾ ਗੱਲ ਹੋਈ, ਭੁੱਲ ਗਏ ਛੋਟਿਆਂ ਨੂੰ। ਬੋਲਣਾ ਨੀ ਅਸੀਂ ਕਿਸੇ ਨਾਲ ਨੀ। ਘੜੀ ਮੁੜੀ ਕਰਦੇ ਸਵਾਲ ਨੀ। kidhar gaya mera lal ni, kidhar gaya mera lal ni।